ਸਿੱਖ ਨੇ ਦੱਸਿਆ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਸਿੱਖਾਂ ਨੂੰ ਕਰਕੇ ਇਕੱਠਿਆਂ ਆਈ ਹੋਈ ਫੌਜ ਦਾ ਸਵਾਗਤ ਕਰਨ ਵਾਸਤੇ ਜਿਵੇਂ ਜੋ ਕੁਝ ਕਹਿਣਾ ਕੀਤਾ, ਸ਼ੇਰ ਛੰਦ ਵਿੱਚ ਤੁਹਾਡੇ ਸਾਹਮਣੇ ਇਹਨਾਂ ਅੱਖਰਾਂ ਨਾਲ ਉਹ ਬੇਨਤੀ ਕੀਤੀ ਜਾ ਰਹੀ ਹੈ।
ਕਾਗ ਕਫੂਰ ਨਹੀਂ ਚੱਖਦੇ, ਹੰਸ ਨਾ ਡੱਡੀਆਂ ਖਾਣਾ, ਬਾਜ ਨਾ ਚੀਣਾ ਚੁਗਣਗੇ, ਨਿਕਲ ਜਾਣ ਚਾਹੇ ਪ੍ਰਾਣ।
ਸਤਿਗੁਰਾਂ ਨੇ ਆਖਿਆ ਜੋਧਿਆਂ ਨੂੰ, ਸਤਿਗੁਰਾਂ ਨੇ ਆਖਿਆ ਜੋਧਿਆਂ ਨੂੰ, ਜੰਗ ਲੜਨ ਲਈ ਹੋ ਜੋ ਤਿਆਰ ਸਿੱਖੋ।
ਉਹ ਸ਼ਾਹੀ ਫੌਜਾਂ ਲਾਹੌਰ ਤੋਂ ਚੜ੍ਹ ਆਈਆਂ, ਸ਼ਾਹੀ ਫੌਜਾਂ ਲਾਹੌਰ ਤੋਂ ਚੜ੍ਹ ਆਈਆਂ, ਸਭ ਸੂਰਮੇ ਲਓ ਬਲ ਧਾਰ ਸਿੱਖੋ।
ਸਤਿਗੁਰਾਂ ਨੇ ਆਖਿਆ ਜੋਧਿਆਂ ਨੂੰ, ਸਤਿਗੁਰਾਂ ਨੇ ਆਖਿਆ ਜੋਧਿਆਂ ਨੂੰ, ਜੰਗ ਲੜਨ ਲਈ ਹੋ ਜੋ ਤਿਆਰ ਸਿੱਖੋ।
ਉਹ ਸ਼ਾਹੀ ਫੌਜਾਂ ਲਾਹੌਰ ਤੋਂ ਚੜ੍ਹ ਆਈਆਂ, ਸ਼ਾਹੀ ਫੌਜਾਂ ਲਾਹੌਰ ਤੋਂ ਚੜ੍ਹ ਆਈਆਂ, ਸਭ ਸੂਰਮੇ ਲਓ ਬਲ ਧਾਰ ਸਿੱਖੋ।
ਅੱਜ ਬਾਦਸ਼ਾਹ ਸ਼ਾਹ ਜਹਾਨ ਤੁਹਾਡੀ, ਅੱਜ ਬਾਦਸ਼ਾਹ ਸ਼ਾਹ ਜਹਾਨ ਤੁਹਾਡੀ, ਰਣ ਵਿੱਚ ਪਰਖਣੀ ਚਾਹੁੰਦਾ ਤਲਵਾਰ ਸਿੱਖੋ।
ਉਹ ਦਾਈਏ ਸੂਰਮੇ ਸਿਰਾਂ ਦੇ ਨਾਲ ਰੱਖਣੇ, ਦਾਈਏ ਸੂਰਮੇ ਸਿਰਾਂ ਦੇ ਨਾਲ ਰੱਖਣੇ, ਮਰਦ ਮੰਨਦੇ ਨਹੀਂ ਕਦੇ ਹਾਰ ਸਿੱਖੋ।
ਮੁੜ ਕੇ ਕਦੇ ਲਾਹੌਰੋਂ ਨਾ ਆਉਣ ਚੜ੍ਹ ਕੇ, ਆਉਣ ਚੜ੍ਹ ਕੇ, ਆਉਣ ਚੜ੍ਹ ਕੇ, ਮੁੜ ਕੇ ਕਦੇ ਲਾਹੌਰੋਂ ਨਾ ਆਉਣ ਚੜ੍ਹ ਕੇ, ਐਸੀ ਵੈਰੀਆਂ ਨੂੰ ਮਾਰੋ ਮਾਰ ਸਿੱਖੋ।
ਉਹ ਜੋਧੇ ਜੰਮਦੇ ਨੇ ਜੱਗ ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ। ਉਹ ਜੋਧੇ ਜੰਮਦੇ ਨੇ ਜੱਗ ਇੱਕ ਵਾਰੀ,
ਚੇਤੇ ਮਰਦਾਂ ਨੂੰ ਕਰੇ
ਸੰਸਾਰ ਸਿੱਖੋ।
ਉਹ ਦਿਨ ਈਦ ਦੇ ਵੱਢੀਦੇ ਬੱਕਰੇ ਜਿਉਂ, ਦਿਨ ਈਦ ਦੇ ਵੱਢੀਦੇ ਬੱਕਰੇ ਜਿਉਂ, ਵੱਢ ਕੇ ਖਾਨਾਂ ਦੇ ਲਾਵੋ ਅੰਬਾਰ ਸਿੱਖੋ।
ਬਾਦਸ਼ਾਹ ਨੂੰ ਮਾਣ ਹਕੂਮਤਾਂ ਦਾ, ਬਾਦਸ਼ਾਹ ਨੂੰ ਮਾਣ ਹਕੂਮਤਾਂ ਦਾ, ਰਾਖਾ ਅਸਾਂ ਦਾ ਇੱਕ ਨਿਰੰਕਾਰ ਸਿੱਖੋ।
ਆਪਾਂ ਜੂਝਣਾ ਸੱਚ ਦੀ ਓਟ ਲੈ ਕੇ, ਆਪਾਂ ਜੂਝਣਾ ਸੱਚ ਦੀ ਓਟ ਲੈ ਕੇ, ਮਦਦ ਅਸਾਂ ਦੀ ਕਰੂ ਕਰਤਾਰ ਸਿੱਖੋ।
ਉਹ ਜਿਹੜੇ ਰੁਕਣ ਨਾ ਤੁਹਾਡਿਆਂ ਦੁਸ਼ਮਣਾਂ ਤੋਂ, ਜਿਹੜੇ ਰੁਕਣ ਨਾ ਤੁਹਾਡਿਆਂ ਦੁਸ਼ਮਣਾਂ ਤੋਂ, ਐਸੇ ਕਰੋ ਤਲਵਾਰਾਂ ਦੇ ਵਾਰ ਸਿੱਖੋ।
ਪਹਿਲਾ ਵਾਰ ਨਹੀਂ ਕਿਸੇ ਤੇ ਅਸਾਂ ਕਰਨਾ, ਪਹਿਲਾ ਵਾਰ ਨਹੀਂ ਕਿਸੇ ਤੇ ਅਸਾਂ ਕਰਨਾ, ਪਿੱਛੋਂ ਰੱਖਣਾ ਨਹੀਂ ਉਹ ਉਧਾਰ ਸਿੱਖੋ।
ਉਹ ਸਿਹਰੇ ਬੰਨ੍ਹ ਕੇ ਸਿਰਾਂ ਤੇ ਜਿੱਤ ਵਾਲੇ, ਸਿਹਰੇ ਬੰਨ੍ਹ ਕੇ ਸਿਰਾਂ ਤੇ ਜਿੱਤ ਵਾਲੇ, ਢੁੱਕੋ ਪਹੁੰਚ ਗਏ ਰਣ ਵਿੱਚ ਕਾਰ ਸਿੱਖੋ।
ਸਾਡੀ ਅਣਖ ਨੂੰ ਜਿਹੜਾ ਵੰਗਾਰੇ ਕੋਈ, ਸਾਡੀ ਅਣਖ ਨੂੰ ਜਿਹੜਾ ਵੰਗਾਰੇ ਕੋਈ, ਟੋਟੇ ਉਸ ਦੇ ਕਰ ਦਿਓ ਚਾਰ ਸਿੱਖੋ।
ਉਹ ਪੱਥੇ ਤੀਰਾਂ ਦੇ ਚੁੱਕ ਕੇ ਪਾਓ ਮੋਢੀ, ਪਾਓ ਮੋਢੀ, ਪਾਓ ਮੋਢੀ। ਓਏ ਪੱਥੇ ਤੀਰਾਂ ਦੇ ਚੁੱਕ ਕੇ ਪਾਓ ਮੋਢੀ, ਆਪੋ ਆਪਣੇ ਸਾਂਭੋ ਹਥਿਆਰ ਸਿੱਖੋ।
ਪਹਿਲਾ ਵਾਰ ਨਹੀਂ ਕਿਸੇ ਤੇ ਅਸਾਂ ਕਰਨਾ, ਪਹਿਲਾ ਵਾਰ ਨਹੀਂ ਕਿਸੇ ਤੇ ਅਸਾਂ ਕਰਨਾ, ਪਿੱਛੋਂ ਰੱਖਣਾ ਨਹੀਂ ਉਹ ਉਧਾਰ ਸਿੱਖੋ।
ਉਹ ਕੋਮਲ ਵਿਰਦੀ ਰਿਆੜ ਸੁਲੱਖਣੇ ਦਾ, ਕੋਮਲ ਵਿਰਦੀ ਰਿਆੜ ਸੁਲੱਖਣੇ ਦਾ, ਆਪੋ ਵਿੱਚ ਨਾ ਹੋਵੇ ਤਕਰਾਰ ਸਿੱਖੋ।
ਛੇਵੇਂ।